ਹਾਂਜੀ, ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ ਜੀ, ਆਪਣੇ YouTube ਤੇ Facebook channel ਆਪਣਾ ਪੰਜਾਬ Avtar Sran ਤੋਂ। ਤੇ ਅੱਜ ਆਪਾਂ ਆਏ ਹੋਏ ਆ ਜੀ ਜ਼ਿਲ੍ਹਾ ਮਾਨਸਾ ਦੇ ਪਿੰਡ ਰਾਏਪੁਰ ਵਿੱਚ ਸਿੱਧੂ ਡੇਅਰੀ ਫਾਰਮ ਦੇ ਉੱਪਰ। ਤੇ ਇਹਨਾਂ ਦਾ ਬਾਈਆਂ ਦਾ ਆਪਣੇ ਵੀ ਪਸ਼ੂ ਜਿਹੜੇ ਦੁਧਾਰੂ ਪਸ਼ੂ ਆ, ਮੱਝਾਂ ਘਰੇ ਰੱਖੀਆਂ ਹੋਈਆਂ ਵਾ। ਤੇ ਤੁਸੀਂ ਦੇਖ ਸਕਦੇ ਆ ਮੱਝਾਂ ਬਹੁਤ ਤਾਦਾਦ ਦੇ ਵਿੱਚ ਆ ਇਹਨਾਂ ਕੋਲੇ। ਤੇ ਬਾਕੀ ਤੁਹਾਨੂੰ ਜਿਹੜੀ ਆਪਾਂ ਖਾਸ ਗੱਲ ਲਈ ਜਿਹੜੀ ਵੀਡੀਓ ਬਣਾਉਣੀ ਆ, ਉਹ ਹੈਗੀ ਆ ਜਿਹੜਾ ਪਸ਼ੂਆਂ ਦੇ ਭਾਰ ਪੈਂਦਾ ਵਾ, ਪਸ਼ੂ ਪਿੱਛਾ ਦਿਖਾਉਂਦੇ ਆ ਜਾਂ ਭਾਰ ਪੈਂਦਾ ਕਹਿ ਦਿੰਦੇ ਆ, ਤੇ ਉਹਦੇ ਵਾਸਤੇ ਬਾਈ ਹੁਣੀ ਜਿਹੜੀ ਦੇਸੀ ਦਵਾਈ ਆ ਉਹ ਤਿਆਰ ਕਰਦੇ ਆ। ਬਾਈ ਜੀ ਹੁਣਾਂ ਕੋਲੋਂ ਜਿਹੜੀ ਦਵਾਈ ਆ, ਇਹ ਬਹੁਤ ਦੂਰੋਂ ਦੂਰੋਂ ਲੋਕ ਆ ਜਿਹੜੇ ਉਹ ਲੈਣ ਆਉਂਦੇ ਆ, ਤੇ ਸੌ ਸੌ ਕਿਲੋਮੀਟਰ ਤੋਂ, ਡੇਢ ਡੇਢ ਸੌ ਕਿਲੋਮੀਟਰ ਤੋਂ। ਤੇ ਆਪਾਂ ਅੱਜ ਵੀ ਕਸਟਮਰ ਜਿਹੜੇ ਆਏ ਹੋਏ ਆ ਬਾਈ ਹੁਣਾਂ ਕੋਲੇ, ਤੇ ਉਹਨਾਂ ਨਾਲ ਵੀ ਤੁਹਾਡੀ ਗੱਲਬਾਤ ਕਰਵਾਉਣੇ ਆ ਵੀ। ਹਾਂਜੀ, ਆਪਾਂ ਬਾਈ ਜੀ ਨਾਲ ਗੱਲਬਾਤ ਕਰਦੇ ਆ ਦਵਾਈ ਬਾਰੇ। ਤੇ ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਪਹਿਲਾਂ ਤਾਂ ਆਪਣਾ ਐਡਰੈਸ ਦੱਸੋ ਜੀ, ਆਪਣਾ ਫੋਨ ਨੰਬਰ ਤੇ ਐਡਰੈਸ।
ਫੋਨ ਨੰਬਰ ਹੈ ਜੀ ਮੇਰਾ ਛਿਆਸੀ ਨੌਂ ਨੌਂ ਦੋ ਇੱਕ ਛੇ ਇੱਕ ਉਣੰਜਾ।
ਅੱਛਾ ਜੀ।
ਕਾਲਾ ਸਿੱਧੂ ਮੇਰਾ ਨੇਮ ਹੈ।
ਅੱਛਾ ਜੀ।
ਤੇ ਬਾਕੀ ਮੇਰਾ YouTube ਤੇ ਪੇਜ ਵੀ ਹੈ ਸਿੱਧੂ ਡੇਅਰੀ ਫਾਰਮ ਮਾਨਸਾ ਦੇ ਨਾਂ ਤੇ।
ਠੀਕ ਹੈ ਜੀ।
ਡਿਸਟ੍ਰਿਕਟ ਇਹ ਮਾਨਸਾ ਹੈ ਤੇ ਪਿੰਡ ਦਾ ਨਾਮ ਹੈ ਰਾਏਪੁਰ।
ਰਾਏਪੁਰ।
ਹਾਂਜੀ।
ਇਹ ਆਪਣਾ ਲੋਕੇਸ਼ਨ ਦੱਸ ਦਿਓ ਵੀ ਜਦੋਂ ਆਪਾਂ ਬਰਨਾਲਾ ਸਾਈਡ ਤੋਂ ਆਉਣਾ ਜਾਂ ਕਿਸੇ ਨੇ ਮੋਗਾ ਸਾਈਡ ਤੋਂ ਆਉਣਾ।
ਸਿੱਧੂ ਮੂਸੇਵਾਲੇ ਦਾ ਪਿੰਡ ਕੋਲੇ ਆਇਆ ਜੀ।
ਠੀਕ ਹੈ ਜੀ।
ਜੋ ਨਾਮੀ ਕਲਾਕਾਰ ਸੀ, ਦੇਖੋ ਮਸ਼ਹੂਰ ਸੀਗੇ।
ਠੀਕ ਹੈ ਜੀ।
ਲਗਭਗ ਸਾਰੇ ਹੀ ਜਾਣਦੇ ਆ ਜੀ।
ਮਤਲਬ ਕਹਿਣ ਦਾ ਵੀ ਮੂਸੇ ਪਿੰਡ ਆ ਕੇ ਤੁਸੀਂ ਪੁੱਛ ਸਕਦੇ ਫੋਨ ਤੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਆਪਾਂ ਕਿੱਥੋਂ ਆਏ ਆ?
ਮੋਗੇ ਤੋਂ ਜੀ।
ਅੱਛਾ ਜੀ, ਤੁਹਾਨੂੰ ਫਿਰ ਕਿਹਨੇ ਦੱਸਿਆ ਵੀ ਦਵਾਈ ਬਾਰੇ ਇਸ ਬਾਰੇ?
ਮੈਂ ਜੀ YouTube ਤੇ ਵੇਖਿਆ, Facebook ਤੋਂ।
ਅੱਛਾ ਜੀ, ਮਤਲਬ ਤੁਸੀਂ ਦਵਾਈ ਹਜੇ ਵਰਤੀ ਨਹੀਂ?
ਨਹੀਂ, ਵਰਤੀ ਨਹੀਂ।
ਠੀਕ ਹੈ, ਤੁਸੀਂ ਵਰਤ ਕੇ ਤੁਹਾਨੂੰ ਪਤਾ ਲੱਗੂਗਾ ਵੀ। ਠੀਕ ਹੈ ਜੀ।
ਹਾਂਜੀ।
ਤੇ ਆਪਣਾ ਨੰਬਰ ਕਿੰਨਾ ਜੀ, ਮੋਬਾਈਲ ਨੰਬਰ?
ਅਠਾਨਵੇਂ ਇੱਕ ਸਤਵੰਜਾ ਛੱਬੀ ਸੱਤ ਸੌ ਤੀਹ।
ਅੱਛਾ ਜੀ। ਠੀਕ ਹੈ ਜੀ। ਤੁਹਾਡੇ ਗਾਂ ਆ ਕਿ ਮੱਝ ਆ ਜਾਂ ਵੀ?
ਝੋਟੀ ਹੈ ਜੀ।
ਅੱਛਾ, ਪਹਿਲੇ ਸੂਏ?
ਪਹਿਲੇ ਸੂਏ।
ਕਿੰਨਾ ਕੁ ਭਾਰ ਦਿਖਾਉਂਦੀ ਹੈ?
ਜ਼ਿਆਦੇ ਹੈ ਜੀ।
ਅੱਛਾ, ਤੇ ਤੁਸੀਂ ਮਤਲਬ YouTube ਤੋਂ ਦੇਖ ਕੇ ਆਏ ਆ?
YouTube ਤੋਂ ਵੇਖ।
ਠੀਕ ਆ। ਤੇ ਜੇ ਮਤਲਬ ਮ- ਹੁਣ ਤੁਹਾਨੂੰ ਇਹ ਦਵਾਈ ਤੁਸੀਂ ਲੈ ਕੇ ਚੱਲੇ ਆ, ਤੇ ਇਹ ਦਵਾਈ ਦੇ ਨਾਲ ਆਰਾਮ ਆਉਂਦਾ ਹੈਗਾ, ਤੇ ਤੁਸੀਂ ਮਤਲਬ ਗਾਂਹ ਕਿਸੇ ਨੂੰ ਦੱਸੋਗੇ ਵੀ ਆ ਦਵਾਈ ਦਾ ਹਨਾ?
ਹਾਂਜੀ, ਹਾਂਜੀ।
ਵੀ ਠੀਕ ਹੈ ਜੀ।
ਜ਼ਰੂਰ ਦੱਸਾਂਗੇ ਜੀ। ਭਲਾ ਹੁੰਦਾ ਕਿ
ਮਤਲਬ ਜਾਂ ਹਾਂਜੀ, ਇਹਦੇ ਵਿੱਚ ਹੈਗਾ ਵੀ ਅ, ਪਸ਼ੂ ਦਾ ਵੀ ਹਨਾ ਪੁੰਨ ਵਾਲਾ ਕੰਮ ਹੀ ਆ।
ਵਾਲਾ ਕੰਮ।
ਠੀਕ ਹੈ ਜੀ। ਤੇ ਇੱਧਰ ਵੀ ਬਾਈ ਜੀ ਆਏ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਆਪਾਂ ਕਿਹੜੇ ਏਰੀਏ ਤੋਂ ਆਏ ਜੀ?
ਅਸੀਂ ਸੰਗਰੂਰ ਜ਼ਿਲ੍ਹੇ ਤੋਂ ਜੀ। ਪਿੰਡ ਜਨਾਲ ਜੀ।
ਅੱਛਾ ਜੀ। ਅੱਛਾ ਜੀ।
ਹਾਂਜੀ।
ਤੁਹਾਨੂੰ ਫਿਰ ਕਿਵੇਂ ਪਤਾ ਲੱਗਾ ਜੀ ਦਵਾਈ ਬਾਰੇ?
ਸਾਡੇ ਜੀ ਪਿੰਡ 'ਚ ਕਈ ਕਿਸਾਨਾਂ ਨੇ ਵਰਤੀ ਹੈ ਜੀ ਇਹ, ਪਸ਼ੂ ਪਾਲਕਾਂ ਨੇ।
ਅੱਛਾ। ਅੱਛਾ, ਤੁਹਾਡੇ ਪਿੰਡ 'ਚ ਵਰਤੀ ਵੀ ਹੈ?
ਹਾਂ ਜੀ, ਸਾਡੇ ਪਿੰਡ ਵਰਤੀ ਹੈ ਜੀ।
ਠੀਕ ਹੈ ਜੀ।
ਤੇ ਉਹਨਾਂ ਨੂੰ ਨਾਲ ਮੈਂ ਅੱਜ ਗੱਲ ਡਿਸਕਸ ਕੀਤੀ ਸੀ, ਅੱਜੇ ਗੱਲ ਕਰੀ ਸੀ ਜੀ।
ਅੱਛਾ ਜੀ।
ਹਾਂ ਜੀ, ਤੇ ਉਹ ਕਹਿੰਦੇ ਵੀ ਉਹਨਾਂ ਨੇ ਮੈਨੂੰ ਵੀਰ ਦਾ ਨੰਬਰ ਦਿੱਤਾ, ਮੈਂ ਫੋਨ ਕਰਿਆ, ਇਹ ਵੀਰ ਨੇ ਮੈਨੂੰ ਲੋਕੇਸ਼ਨ ਭੇਜਤੀ।
ਅੱਛਾ ਜੀ।
ਹਾਂ ਜੀ, ਫਿਰ ਮੈਂ ਆਇਆ ਜੀ ਦਵਾਈ ਲੈਣ।
ਠੀਕ ਹੈ, ਤੁਸੀਂ ਦਵਾਈ ਲੈਣ ਆਏ। ਮਤਲਬ ਕਹਿਣ ਦਾ ਵੀ ਤੁਹਾਡੇ ਪਿੰਡ ਦੇ ਵਿੱਚ ਵਰਤੀ ਵੀ ਆ।
ਹਾਂਜੀ।
ਤੇ ਤੁਹਾਨੂੰ ਰਿਜ਼ਲਟ ਦਾ ਪਤਾ ਵੀ ਰਿਜ਼ਲਟ ਪੋਜ਼ਿਟਿਵ?
ਹਾਂ, ਰਿਜ਼ਲਟ ਪੋਜ਼ਿਟਿਵ ਆਇਆ ਜੀ।
ਠੀਕ ਹੈ।
ਜਿਵੇਂ ਤੁਹਾਡੇ ਹਨਾ ਪਸ਼ੂ ਰੱਖੇ ਵੇ ਆ, ਮੱਝਾਂ ਰੱਖੀਆਂ ਹੋਈਆਂ, ਤੇ ਮੱਝਾਂ ਦੇ ਵਿੱਚ ਜਾਂ ਗਾਈਆਂ ਰੱਖੀਆਂ ਚਾਹੇ ਫਾਰਮਾਂ 'ਚ ਮੱਝਾਂ ਦਾ, ਪਸ਼ੂਆਂ ਦੇ ਵਿੱਚ ਹੋਰ ਵੀ ਬਹੁਤ ਤਰ੍ਹਾਂ ਦੀ ਜਾਣੀ ਪ੍ਰੋਬਲਮ ਆ ਜਾਂਦੀਆਂ, ਜਿਵੇਂ ਇਹ ਭਾਰ ਪੈਣਾ ਜ਼ਿਆਦਾਤਰ ਮੱਝਾਂ ਦੇ ਵਿੱਚ ਆ, ਤੇ ਜੇ ਹੋਰ ਵੀ ਕੋਈ ਪ੍ਰੋਬਲਮ ਆਉਂਦੀ ਆ ਉਹਦੇ ਬਾਰੇ ਵੀ ਤੁਸੀਂ ਕੋਈ ਦਵਾਈ ਬਣਾਈ ਆ ਜਾਂ ਕਿਵੇਂ?
ਜੀ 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 ਬਾਈ ਜੀ, ਅਸੀਂ ਨਾ ਦੋ ਦਵਾਈਆਂ ਦਿੰਦੇ ਹੈਗੇ।
ਅੱਛਾ ਜੀ।
ਇੱਕ ਤਾਂ ਦਵਾਈ ਇਹ ਭਾਰ ਪੈਣ ਦੀ, ਇਹ ਦਵਾਈ ਤਾਂ ਗਰੰਟੀ ਹੈ, ਗਰੰਟੀ ਦੀ ਇਹ ਵੀਡੀਓ ਬਣਾ ਕੇ ਦਵਾਈ ਦੇ ਦੇ ਪੈਸੇ ਵਾਪਸ ਕਰ ਦਾਂਗੇ, ਇਸ ਤੋਂ ਵੱਡੀ ਗਰੰਟੀ ਆਪਾਂ ਦੇ ਵੀ ਨਹੀਂ ਸਕਦੇ।
ਅੱਛਾ ਜੀ। ਠੀਕ ਹੈ ਜੀ। ਅੱਛਾ ਜੀ। ਠੀਕ ਹੈ ਜੀ।
ਤੇ ਦੂਸਰੀ ਦਵਾਈ ਦਿੰਦੇ ਜਿਹੜੀ ਰਿਪੀਟਰ ਹੋਣ ਦੀ।
ਅੱਛਾ, ਮਤਲਬ ਪਸ਼ੂ ਜਿਹੜਾ ਵਾਰ-ਵਾਰ ਇਹ ਪ੍ਰੋਬਲਮ ਗਾਈਆਂ ਦੇ ਵਿੱਚ ਜ਼ਿਆਦਾ ਆਉਂਦੀ।
ਹਾਂ ਹਾਂ ਹਾਂਜੀ ਹਾਂਜੀ, ਚਾਹੇ ਗਾਵਾਂ ਚਾਹੇ ਮੱਝਾਂ, ਉਹ ਇੱਕ ਸੌ ਪੱਚੀ ਪਸ਼ੂਆਂ ਦੇ ਟਰਾਇਲ ਲਾ ਲਿਆ, ਵੀਹ ਪਸ਼ੂ ਫੇਲ ਵੀ ਹੋ ਗਏ ਇਹ ਚੋਂ, ਇੱਕ ਸੌ ਪੰਜ ਪਸ਼ੂ ਕਾਮਯਾਬ ਵੀ ਹੋ ਗਏ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਠੀਕ ਹੈ ਜੀ।
ਠੀਕ ਹੈ ਜੀ, ਜਾਣੀ ਕਿ ਉਹਦੀ ਗਰੰਟੀ ਨਹੀਂ ਸਾਡੀ ਕੋਈ।
ਅੱਛਾ, ਕੋਈ ਗਰੰਟੀ ਨਹੀਂ।
ਜੇ ਕੋਈ ਬੰਦਾ ਆਪਦੇ ਸਿਰ ਤੇ ਲਿਜਾ ਸਕਦਾ, ਉਹ ਸੱਤ ਸੌ ਦੀ ਅਸੀਂ ਦਵਾਈ ਦਿੰਦੇ ਹਾਂ, ਹਜ਼ਾਰ ਦੀ ਮੈਡੀਕਲ ਦੀ ਲੱਗਦੀ, ਉਹ ਬੰਦਾ ਜਿੱਥੋਂ ਮਰਜ਼ੀ ਲੈ ਕੇ ਦੇਵੇ ਮੈਡੀਕਲ ਵਾਲੀ ਦੀ, ਉਹ ਉਹ ਸੱਤ ਸੌ, ਹਾਂ ਉਹ ਸੱਤ ਸੌ ਹੀ ਦੇਵਾਂਗੇ, ਜਾਣੀ ਕਿ ਉਹ ਇੱਕ ਤਰ੍ਹਾਂ ਦੇ ਟਰਾਇਲ ਲਾ ਰਹੇ ਹਾਂ ਵੀ ਜਿੰਨਾ ਚਿਰ ਹਜ਼ਾਰ ਪਸ਼ੂ ਦੀ ਟਰਾਇਲ ਨਹੀਂ ਲੱਗਦਾ ਉਹਨਾਂ ਚਿਰ ਨਾ ਉਹਦੀ ਗਰੰਟੀ ਵੀ ਨਾ ਕੋਈ ਹੋਰ, ਅਗਲਾ ਉਹਦੇ ਸਿਰ ਤੇ ਲੈ ਕੇ ਵਿੱਚ ਜਾ ਰਹੇ ਆ ਲੋਕ।
ਠੀਕ ਹੈ। ਅੱਛਾ ਜੀ। ਅੱਛਾ, ਮਤਲਬ ਕਹਿਣ ਦਾ ਵੀ ਜਿਹੜੀ ਤੁਸੀਂ ਦਵਾਈ ਦਿੰਦੇ ਆ ਉਹਦੇ ਨਾਲ ਮੈਡੀਕਲ ਵੀ ਦਵਾਈ ਲਾਉਣੀ ਪਊਗੀ। ਅੱਛਾ ਜੀ। ਹਾਂਜੀ। ਠੀਕ ਹੈ। ਤੇ ਜਿਹੜੀ ਇਹ ਭਾਰ ਦੀ ਦਵਾਈ ਹੈ ਜੀ, ਇਹਦੀ ਤੁਸੀਂ ਗਰੰਟੀ ਦਿੰਦੇ?
ਇਹਦੀ ਜੀ ਗਰੰਟੀ ਹੈ। ਹਾਂ, ਇਹ ਦੇਖੋ ਜੀ ਵੀਹ ਹਜ਼ਾਰ ਬੰਦੇ ਨੇ ਵਰਤ ਲਈ, ਕੋਈ ਹਰਿਆਣੇ ਤੋਂ ਆਉਂਦਾ, ਕੋਈ ਹਿਮਾਚਲ ਤੋਂ ਆਉਂਦਾ, ਮੰਨ ਲਓ ਗੁਜਰਾਤ ਮਹਾਰਾਸ਼ਟਰ ਤੱਕ ਵੀ ਇਹ ਕੋਰੀਅਰ ਰਾਹੀਂ ਜਾਂਦੀ ਹੈ, ਔਰ
ਅੱਛਾ ਜੀ। ਅੱਛਾ, ਤੁਸੀਂ ਮਤਲਬ ਇਹ ਜੇ ਕਿਸੇ ਨੇ ਔਨਲਾਈਨ ਮੰਗਵਾਉਣੀ ਆ?
ਆਨਲਾਈਨ ਦਾ ਵੀ ਪ੍ਰਬੰਧ ਹੈ ਜੀ, ਕੋਰੀਅਰ ਜਾਂਦੀ ਹੈ।
ਠੀਕ ਆ। ਠੀਕ ਆ ਜੀ।
ਹਾਂਜੀ, ਤੇ ਜਾਣੀ ਕਿ ਇਹਦੀ ਗਰੰਟੀ ਹੈ, ਦੋ ਦਿਨਾਂ ਬਾਅਦ ਨਾ ਭਾਰ ਹਟੇ ਤਾਂ ਪੈਸੇ ਵਾਪਸ ਕਰ ਦਾਂਗੇ, ਤੀਜੇ ਦਿਨ ਭਾਰ ਬੰਦ ਕਰ ਦਾਂਗੇ, ਚਾਹੇ ਜਿੰਨਾ ਮਰਜ਼ੀ ਭਾਰ ਪੈਂਦਾ ਹੋਵੇ ਪਸ਼ੂਆਂ ਦੇ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ
ਇਹ ਬਾਈ ਜੀ ਜਿਹੜੀ ਦਵਾਈ ਆ ਆਪਣੀ ਤੁਸੀਂ ਭਾਰ ਤੋਂ ਦਿੰਦੇ ਆ, ਤੇ ਇਹ ਜੇ ਪਹਿਲੀ ਵਾਰੀ ਦਵਾਈ ਕਿਸੇ ਨੇ ਲਿਜਾਣੀ ਆ ਉਹਦਾ ਕੀ ਤੁਸੀਂ ਪ੍ਰਾਈਜ਼ ਕੀ ਆ, ਜਾਂ ਜ਼ਿਆਦਾ ਮਹਿੰਗੀ ਤਾਂ ਨਹੀਂ ਵੀ ਇਹ ਨਾ ਹੋਵੇ ਵੀ ਤੁਸੀਂ?
ਹਾਂਜੀ ਵੀਰੇ ਇਹ ਜੀ ਦੇਖੋ ਪਹਿਲੀ ਵਾਰ ਦਿਨ ਹੁੰਦਾ, ਕੇਸ ਦਾ ਹੁੰਦਾ, ਇਹ ਪੰਜ ਸੌ ਤੋਂ ਲੈ ਕੇ ਚਾਰ ਹਜ਼ਾਰ ਤੱਕ ਦੀ ਦਵਾਈ ਲੱਗ ਜਾਂਦੀ ਹੈ।
ਅੱਛਾ ਜੀ। ਅੱਛਾ ਜੀ।
ਠੀਕ ਹੈ, ਜਿਹੜੀ ਹਜ਼ਾਰ ਪੰਜ ਸੌ ਦੀ ਦਵਾਈ ਹੈ ਉਹ ਤਾਂ ਕਰਦੀ ਹੈ ਸਿਰਫ ਬੰਦ, ਜਿਵੇਂ ਬੰਦੇ ਨੂੰ ਬੁਖਾਰ ਚੜ੍ਹ ਗਿਆ, ਆਪਾਂ ਘਰੋਂ ਚੁੱਕ ਕੇ ਗੋਲੀ ਦੇ ਦਿੰਦੇ ਹਾਂ, ਗੋਲੀ ਦੇ ਦਿੱਤੀ ਘਰੋਂ ਚੁੱਕ ਕੇ, ਬੁਖਾਰ ਉਤਰ ਜਾਊਗਾ, ਅੱਧੇ ਘੰਟੇ ਬਾਅਦ ਉਤਰ ਜੂ, ਬੰਦਾ ਟੱਲੀ ਵਰਗਾ ਬਣ ਜੂ, ਚਾਹੇ ਕਿੰਨੀ ਬੁਖਾਰ ਚੜ੍ਹਿਆ ਪਿਆ ਹੋਵੇ।
ਅੱਛਾ ਜੀ। ਹਾਂਜੀ। ਠੀਕ ਹੈ ਜੀ। ਹਾਂਜੀ। ਹਾਂਜੀ। ਹਾਂਜੀ।
ਪਰ ਗੋਲੀ ਸਿਰ ਤੇ ਜੇ ਨਾ ਉਹ ਡਾਕਟਰ ਕੋਲੇ ਜਾਵੇ, ਉਹਨੂੰ ਦੂਸਰੇ ਦਿਨ ਬੁਖਾਰ ਚੜੂਗਾ, ਚੜ੍ਹਦਾ ਨਹੀਂ? ਚੜੂਗਾ ਨਾ ਇਕੱਲੀ ਗੋਲੀ ਸਿਰ ਤੇ।
ਹਾਂਜੀ। ਹਾਂਜੀ। ਹਾਂਜੀ, ਬਿਲਕੁਲ ਬਿਲਕੁਲ।
ਉਹ ਹਜ਼ਾਰ ਪੰਜ ਸੌ ਦੀ ਦਵਾਈ ਦਾ ਤਾਂ ਇਹ ਕੰਮ ਹੈ, ਜਿਵੇਂ ਵਪਾਰੀ ਲੋਕ ਵਰਤਦੇ ਆ, ਥੋੜ੍ਹਾ ਪੈਂਦਾ ਪੰਜ ਸੌ ਦੀ ਲਾ ਕੇ ਅੱਗੇ ਵੇਚ ਦਿੰਦੇ ਆ, ਮੰਨ ਲਓ ਹਜ਼ਾਰ ਦੀ ਜ਼ਿਆਦਾ ਪੈਂਦਾ ਹਜ਼ਾਰ ਦੀ ਲਾ ਕੇ ਅੱਗੇ ਵੇਚਦੇ, ਜਿਹੜੀ ਦੋ ਚਾਰ ਦਿਨਾਂ 'ਚ ਮੱਝ ਟਪਾਉਣੀ ਹੈਗੀ।
ਠੀਕ ਹੈ ਜੀ।
ਜਿਹੜੀ ਦਵਾਈ ਜੀ ਪੰਦਰਾਂ ਸੌ ਤੋਂ ਲੈ ਕੇ ਚਾਰ ਹਜ਼ਾਰ ਤੱਕ ਦੀ ਹੈਗੀ, ਇਹ ਹੈਗੀ ਇਨਫੈਕਸ਼ਨ ਨੂੰ ਖਤਮ ਕਰਨ ਵਾਲੀ, ਜਿਹੜੀ ਵਜ੍ਹਾ ਕਰਕੇ ਭਾਰ ਪੈਂਦਾ।
ਮਤਲਬ ਕਹਿਣ ਦਾ ਵੀ ਇਹ ਜੜ ਖਤਮ ਕਰ ਦਿੰਦੀ ਹੈ। ਜੇ ਆਪਾਂ ਘੱਟ ਜ਼ਿਆਦਾ ਟਾਈਮ ਲੰਮੀ ਦਵਾਈ ਖਵਾਵਾਂਗੇ, ਉਹਦਾ ਕੋਰਸ ਪੂਰਾ ਕਰਾਂਗੇ।
ਹਾਂ ਹਾਂਜੀ ਹਾਂਜੀ, ਉਹਦਾ ਕਹਿਣ ਦਾ ਭਾਵ ਇਹ ਹੈ ਵੀ ਉੱਥੇ ਇਹ ਨਹੀਂ ਐਸਟੀਮੇਟ ਲਾ ਸਕਦੇ ਵੀ ਇਸ ਪਸ਼ੂ ਦੇ ਪੰਦਰਾਂ ਸੌ ਦੀ ਲੱਗੂ, ਇਸ ਪਸ਼ੂ ਦੇ ਚਾਰ ਹਜ਼ਾਰ ਦੀ ਲੱਗੂ, ਐਡੀ ਨਾ ਦੇ ਸਕਦੇ ਹਾਂ।
ਠੀਕ ਹੈ ਜੀ। ਠੀਕ ਹੈ ਜੀ।
ਮੇਰੀ ਗੱਲ ਸਮਝ ਗਏ? ਜਿੱਥੇ ਦਵਾਈ ਚਾਰ ਹਜ਼ਾਰ ਦੀ ਲੱਗਣੀ ਹੈ ਉੱਥੇ ਦੇਖੋ ਸਾਡੀ ਦੋ ਹਜ਼ਾਰ ਦੀ ਗਰੰਟੀ ਵੀ ਨਹੀਂ, ਜਿੱਥੇ ਦਵਾਈ ਦੋ ਹਜ਼ਾਰ ਦੀ ਲੱਗਣੀ ਉੱਥੇ ਸਾਡੀ ਦੋ ਹਜ਼ਾਰ ਦੀ ਹੀ ਗਰੰਟੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ
ਹਾਂਜੀ ਬਾਈ ਜੀ, ਤੁਸੀਂ ਜਿਹੜੀ ਜਾਣਕਾਰੀ ਦਿੱਤੀ ਹੈ ਸਾਨੂੰ ਦਵਾਈ ਬਾਰੇ ਤੇ ਆਪਣੇ ਫਾਰਮ ਬਾਰੇ ਵੀ ਕਿਵੇਂ ਜਿਹੜਾ ਕਿਸੇ ਨੇ ਪਸ਼ੂਆਂ ਦਾ ਕੰਮ ਕਰਨਾ ਵਾ, ਉਹਦੇ ਲਈ ਆਪ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਜੀ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ ਇੱਥੇ ਪਹੁੰਚਣ ਦੇ।
ਤੇ ਜਿਨ੍ਹਾਂ ਆਪਣਾ ਕਿਸਾਨਾਂ ਨੇ ਆਪਣਾ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤੇ ਉਹ ਆਪਣੇ ਚੈਨਲ ਨੂੰ YouTube ਤੇ ਤੇ Facebook ਤੇ ਸਬਸਕ੍ਰਾਈਬ ਕਰ ਲਓ, ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।
ਜੀ ਜੀ ਜੀ, ਠੀਕ ਹੈ।